ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਨਵੇਂ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਸੰਗਤ ਜੀ, ਇਸ ਵੀਡੀਓ ਰਾਹੀਂ ਆਪਾਂ ਇੱਕ ਨਵਾਂ ਸਫ਼ਰ ਸ਼ੁਰੂ ਕਰ ਰਹੇ ਹਾਂ ਤੇ ਇਸ ਸਫ਼ਰ ਦੇ ਵਿੱਚ ਸੰਗਤ ਜੀ ਆਪਾਂ ਦਰਸ਼ਨ ਦਿਦਾਰੇ ਕਰਾਂਗੇ Daroli Bhai ਦੇ ਵਿੱਚ ਸੁਸ਼ੋਭਿਤ ਸਾਰੇ ਗੁਰਦੁਆਰਾ ਸਾਹਿਬ ਤੇ ਉਹਨਾਂ ਦਾ ਇਤਿਹਾਸ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਸੰਗਤ ਜੀ, ਸਭ ਤੋਂ ਪਹਿਲਾਂ ਇਸ ਵੀਡੀਓ ਦੇ ਵਿੱਚ ਆਪਾਂ ਦਰਸ਼ਨ ਕਰਾਂਗੇ ਜੀ janam asthan baba gurdita ji। ਤੇ ਸੰਗਤ ਜੀ, ਇਸ ਸਫ਼ਰ ਦੇ ਨਾਲ ਤੁਸੀਂ ਵੀ ਸਾਡੇ ਨਾਲ ਜੁੜੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਤੇ ਵੀਡੀਓ ਸਾਡੀ ਵਧੀਆ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤੇ ਆਓ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਦਰਸ਼ਨ ਕਰਦੇ ਹਾਂ janam asthan ਧੰਨ ਧੰਨ ਬਾਬਾ ਗੁਰਦਿੱਤਾ ਜੀ ਤੇ ਉੱਥੋਂ ਦਾ ਇਤਿਹਾਸ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤੇ ਬਿਨਾਂ ਕਿਸੇ ਦੇਰੀ ਦੇ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ।
ਲਓ ਜੀ ਸੰਗਤ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਪਵਿੱਤਰ ਅਸਥਾਨ ਤੇ ਤੇ ਦਰਸ਼ਨੀ ਡਿਉਢੀ ਸਾਹਮਣੇ ਤੁਸੀਂ ਦੇਖ ਸਕਦੇ ਹੋ ਸੰਗਤ ਜੀ। ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ। ਤੇ ਸੰਗਤ ਜੀ, ਇਸ ਸਥਾਨ ਦੀ ਵੀਡੀਓ ਬਣਾਉਣ ਦਾ ਕਾਰਨ ਇਹ ਹੈ ਕਿ ਸਭ ਤੋਂ ਪਹਿਲਾਂ ਆਪਾਂ ਜਾਣਾਂਗੇ Daroli Bhai ਪਿੰਡ ਜਿਹੜਾ ਉਹ ਹੋਂਦ ਵਿੱਚ ਕਿਵੇਂ ਆਇਆ ਤੇ ਕਿਵੇਂ ਵਸਿਆ ਇਹ ਪਿੰਡ, ਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਿਉਂ ਇਸ ਪਿੰਡ ਵਿੱਚ ਆਏ ਸੀ ਤੇ ਕਿਸ ਦੇ ਕਹਿਣ ਉੱਤੇ ਆਏ ਸੀ। ਇਸ ਕਰਕੇ ਆਪਾਂ ਸ਼ੁਰੂ ਤੋਂ ਹੀ ਸ਼ੁਰੂ ਕਰ ਰਹੇ ਹਾਂ ਤਾਂ ਜੋ ਸਾਰਾ ਇਤਿਹਾਸ ਆਪਾਂ ਨੂੰ ਪਤਾ ਲੱਗ ਸਕੇ ਵਧੀਆ ਤਰ੍ਹਾਂ। ਜੇ ਆਪਾਂ ਅੱਧ ਵਿੱਚੋਂ ਹੀ ਸ਼ੁਰੂ ਕਰਦੇ ਤਾਂ ਸਾਰਾ ਇਤਿਹਾਸ ਆਪਾਂ ਨੂੰ ਸਮਝ ਵਿੱਚ ਨਹੀਂ ਸੀ ਆਉਣਾ ਸੰਗਤ ਜੀ। ਤੇ ਆਓ ਸੰਗਤ ਜੀ, ਕਰਦੇ ਹਾਂ ਦਰਸ਼ਨ ਦੀਦਾਰੇ ਇਸ ਪਵਿੱਤਰ ਅਸਥਾਨ ਦੇ, janam asthan baba gurdita ji, ਤੇ ਨਾਲ ਨਾਲ ਹੀ ਤੁਹਾਡੇ ਨਾਲ ਇੱਥੋਂ ਦਾ ਇਤਿਹਾਸ ਵੀ ਸਾਂਝਾ ਕਰਦੇ ਹਾਂ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ, ਤਾਂ ਜੋ ਤੁਸੀਂ ਵੀ ਸਾਰਾ ਇਸ ਪਿੰਡ ਬਾਰੇ ਇਤਿਹਾਸ ਜਾਣ ਸਕੋ। ਬਹੁਤ ਹੀ ਪਵਿੱਤਰ ਧਰਤੀ ਹੈ ਸੰਗਤ ਜੀ। ਸੰਗਤ ਜੀ, ਇਹ ਪਿੰਡ ਇੱਕ ਗੁਜਰੀ ਦਾ ਸੀ। ਇਸ ਦਾ ਨਾਂ ਗੁਜਰੀ ਦੇ ਨਾਮ ਤੇ ਰੱਖਿਆ ਗਿਆ ਸੀ। ਇਸ ਦਾ ਨਾਂ ਡਰੋਲੀ ਸੀ। ਇਸ ਦੀ ਇੱਕ ਭੈਣ ਸੀ ਜਿਸ ਦਾ ਨਾਂ ਨਿਦਾ ਸੀ ਤੇ ਦੋ ਭਰਾ ਸਨ ਜਿਨ੍ਹਾਂ ਦੇ ਨਾਂ ਸ਼ੋਸ਼ਨ ਤੇ ਡਗਰੂ ਸੀ। ਇਸ ਪਿੰਡ ਦਾ ਚੱਕ ਵੱਡਾ ਹੋਣ ਕਰਕੇ ਜ਼ਮੀਨ ਬਹੁਤ ਸੀ। ਇੱਕ ਬਜ਼ੁਰਗ ਦੁਆਬੇ ਤੋਂ ਜਿਸ ਦਾ ਪਿੰਡ ਕਾਲਾ ਸੰਘਾ ਸੀ, ਉਹ ਇੱਥੇ ਮਾਲਵੇ ਵਿੱਚ ਆ ਕੇ ਮੁਜ਼ਾਰਾ ਬਣ ਪੈਲੀ ਵਾਹੁਣ ਲੱਗ ਪਿਆ। ਜਿਸ ਦੇ ਚਾਰ ਪੁੱਤਰ ਸਨ। ਵੱਡੇ ਦਾ ਨਾਂ ਸ਼ਾਹਾ ਸੀ, ਦੂਸਰੇ ਦਾ ਨਾਮ ਅਮੀ ਸ਼ਾਹ ਸੀ ਤੇ ਤੀਜੇ ਦਾ ਨਾਮ ਜੰਮੂ ਅਤੇ ਚੌਥੇ ਦਾ ਨਾਮ ਲੂੰਬੜਾ ਸੀ। ਇਹ ਚਾਰੇ ਪੁੱਤਰ ਵੀ ਮੁਜ਼ਾਰੇ ਬਣ ਕੇ ਪੈਲੀ ਵਾਹੁੰਦੇ ਸਨ। ਗੁੱਜਰਾਂ ਨੇ ਇਹਨਾਂ ਨੂੰ ਇੱਥੋਂ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਕਿ ਇਹ ਕਬਜ਼ਾ ਨਾ ਕਰ ਲੈਣ। ਇਹਨਾਂ ਦਾ ਛੋਟਾ ਪੁੱਤਰ ਲੂੰਬੜਾ ਮਾਰ ਦਿੱਤਾ, ਜਿਸ ਦੇ ਦੋ ਪੁੱਤਰ ਸਨ। ਲੂੰਬੜੇ ਦੇ ਮਰਨ ਕਾਰਨ ਉਸ ਦੇ ਵੱਡੇ ਭਰਾ ਸਾਹੇ ਨੇ ਆਪਣੇ ਪੁਰਾਣੇ ਪਿੰਡ ਤੋਂ ਪੰਜ ਸੌ ਜਵਾਨ ਲਿਆਂਦੇ ਅਤੇ ਕੁਝ ਗੁੱਜਰ ਮਾਰ ਦਿੱਤੇ ਤੇ ਕੁਝ ਇੱਥੋਂ ਭੱਜ ਗਏ ਅਤੇ ਇਸ ਪਿੰਡ 'ਤੇ ਪੂਰਾ ਕਬਜ਼ਾ ਹੋ ਗਿਆ। ਔਲਾਦ ਤਾਂ ਇਹਨਾਂ ਦੇ ਦੂਜੇ ਭਰਾਵਾਂ ਦੇ ਵੀ ਸੀ, ਜਿਨ੍ਹਾਂ ਦੇ ਨਾਮ ਤੇ ਚਾਰੇ ਅਗਵਾੜਾਂ ਤੇ ਰੱਖੇ ਗਏ ਸਨ। ਪਰ ਲੂੰਬੜੇ ਦੇ ਦੋ ਪੁੱਤਰ ਸਨ, ਇੱਕ ਦਾ ਨਾਮ ਅਜਬ ਤੇ ਦੂਸਰੇ ਦਾ ਨਾਮ ਅਜੈਬ ਸੀ। ਇਹਨਾਂ ਨੇ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਦੀ ਸੇਵਾ ਕੀਤੀ ਸੀ, ਜਿਨ੍ਹਾਂ ਬਾਰੇ ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਅਜਬ ਅਜੈਬ ਸੰਘਿਆ ਉਮਰ ਸਾਹ ਗੁਰ ਸੇਵਾ ਕਰਦਾ।
ਅਜਬ ਦਾ ਪੁੱਤਰ ਉਮਰ ਸ਼ਾਹ ਸੀ। ਇਹ ਵੀ ਗੁਰੂ ਜੀ ਦਾ ਅਨੰਨ ਸੇਵਕ ਹੋਇਆ ਹੈ। ਉਮਰ ਸ਼ਾਹ ਦਾ ਪੁੱਤਰ ਕਲਿਆਣ ਦਾਸ ਸੀ, ਜਿਸ ਨੇ ਸਕੇਤ ਮੰਡੀ ਦੇ ਰਾਜੇ ਨੂੰ ਲਿਆ ਕੇ ਪੰਜਵੇਂ ਪਾਤਸ਼ਾਹ ਦਾ ਸਿੱਖ ਬਣਾਇਆ ਸੀ ਤੇ ਸੇਵਾ ਲਈ ਸੀ। ਇਹ ਸਾਰੀ ਕਥਾ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖੀ ਹੈ। ਸੰਗਤ ਜੀ, ਜਦੋਂ ਸਦਾਸਰ ਸਰੋਵਰ ਬਣਾਇਆ, ਉਸ ਸਮੇਂ ਦੀ ਗੱਲ ਹੈ ਕਿ ਕਲਿਆਣ ਦਾਸ ਜੀ ਦੇ ਦੋ ਪੁੱਤਰ ਸਨ। ਇੱਕ ਤਾਂ ਚੜ੍ਹਾਈ ਕਰ ਗਿਆ ਸੀ ਅਤੇ ਦੂਸਰਾ ਭਾਈ ਨੰਦ ਚੰਦ ਦਸਵੇਂ ਪਾਤਸ਼ਾਹ ਜੀ ਦਾ ਦੀਵਾਨ ਰਿਹਾ ਹੈ। ਇਹਨਾਂ ਦਾ ਪੁੱਤਰ ਦੇਸ ਰਾਜ ਸੀ ਜੀ ਸੀ। ਇਹਨਾਂ ਨੇ ਕੋਟਕਪੂਰੇ ਵਿੱਚ ਬ੍ਰਾਹਮਣੀ ਦੇ ਪੁੱਤਰ ਨੂੰ ਜਿਵਾਇਆ ਸੀ ਤੇ ਆਪ ਸੱਚਖੰਡ ਚਲੇ ਗਏ ਸਨ, ਜਿਨ੍ਹਾਂ ਦੇ ਮਗਰੋਂ ਭਾਈ ਭੋਗ ਸਿੰਘ ਜੀ ਮੁਤਬਨਾ ਕੀਤੇ ਗਏ, ਜਿਸ ਤੋਂ ਅੱਗੇ ਅੰਸ਼ ਚੱਲਦੀ ਗਈ। ਪਿੰਡ ਵਿੱਚ ਇੱਕ ਸਾਈਂ ਦਾਸ ਖੱਤਰੀ ਰਹਿੰਦਾ ਸੀ, ਜਿਸ ਦੀ ਘਰਵਾਲੀ ਦਾ ਨਾਮ mata ramo ji ਸੀ ਤੇ ਛੇਵੇਂ ਪਾਤਸ਼ਾਹ ਜੀ ਦਾ ਦੁਨਿਆਵੀ ਰੂਪ ਵਿੱਚ ਸਾਂਢੂ ਸੀ। ਇਹਨਾਂ ਨੇ ਇੱਕ ਨਵਾਂ ਮਕਾਨ ਤਿਆਰ ਕਰਵਾਇਆ ਤਾਂ ਬਹੁਤ ਸੁੰਦਰ ਬਣਿਆ। ਜਾਣ ਕੇ ਆਪੇ ਵਿੱਚ ਵਿਚਾਰ ਕਰਨ ਲੱਗੇ ਕਿ ਇਸ ਮਕਾਨ ਵਿੱਚ ਪਹਿਲਾਂ ਗੁਰੂ ਜੀ ਚਰਨ ਪਾਉਣ, ਫਿਰ ਅਸੀਂ ਵਿੱਚ ਨਿਵਾਸ ਕਰੀਏ। ਤਾਂ ਮਾਤਾ ਰਾਮੋ ਜੀ ਕਹਿਣ ਲੱਗੇ ਕਿ ਤੁਸੀਂ ਇੱਕ ਪੱਤਰ ਲਿਖ ਕੇ ਭੇਜੋ। ਤਾਂ ਭਾਈ ਸਾਹਿਬ ਜੀ ਕਹਿਣ ਲੱਗੇ, ਗੁਰੂ ਜੀ ਅੰਤਰਯਾਮੀ ਹਨ, ਪੱਤਰ ਦੀ ਕੋਈ ਲੋੜ ਨਹੀਂ, ਜਦ ਅੰਤਰੀਵ ਤਾਰ ਖੜਕੇਗੀ ਤਾਂ ਗੁਰੂ ਜੀ ਆਪ ਹੀ ਆ ਜਾਣਗੇ। ਤਦ ਸੰਗਤ ਜੀ ਗੁਰੂ ਜੀ ਨੂੰ ਅਰਾਧਨ ਲੱਗੇ। ਜਦ ਗੁਰੂ ਜੀ ਨੂੰ ਪ੍ਰੇਮ ਦੀ ਖਿੱਚ ਪਈ ਤਾਂ ਗੁਰੂ ਜੀ ਕਹਿਣ ਲੱਗੇ ਕਿ ਅਸੀਂ ਹੁਣ ਮਾਲਵੇ ਜਾਣਾ ਹੈ, ਸਾਡੀ ਤਿਆਰੀ ਕਰ ਦਿਓ। ਉਧਰ ਗੁਰੂ ਜੀ ਨੂੰ ਅਲਮਸਤ ਫਕੀਰ ਨਾਨਕ ਮੱਤੇ ਤੇ ਅਰਾਧ ਰਿਹਾ ਸੀ ਅਤੇ ਇੱਧਰ ਸਾਈਂ ਦਾਸ ਡਰੋਲੀ ਵਿੱਚ ਯਾਦ ਕਰਦਾ ਸੀ। ਤਦ ਸੰਗਤ ਜੀ ਗੁਰੂ ਜੀ ਨੇ ਤਿਆਰੀ ਕਰਕੇ ਮਾਤਾ ਦਮੋਦਰੀ, ਮਾਤਾ ਗੰਗਾ ਜੀ ਅਤੇ ਕਰਤਾਰਪੁਰ ਵਾਲੀ ਮਹਾਰਾਜ ਜੀ ਦੀ ਬੀੜ ਅਤੇ ਹੋਰ ਸਾਜੋ ਸਮਾਨ ਸਾਰਾ ਹੀ ਡਰੋਲੀ ਨੂੰ ਤੋਰ ਦਿੱਤਾ ਅਤੇ ਆਪ ਨਾਨਕ ਮੱਤੇ ਜਾ ਕੇ ਅਲਮਸਤ ਫਕੀਰ ਨੂੰ ਉਤਾਰ ਕੇ ਵਾਪਿਸ Daroli Bhai ਆਏ। ਅੱਗੋਂ ਭਾਈ ਸਾਈਂ ਦਾਸ ਜੀ ਨੇ ਸਵਾਗਤ ਕਰਕੇ ਨਵੇਂ ਮਕਾਨ ਵਿੱਚ ਆਸਣ ਲਗਵਾਏ ਅਤੇ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਦਾ ਸੰਗਤ ਜੀ ਇੱਥੇ ਹੀ ਜਨਮ ਹੋਇਆ, ਜਿਸ ਦੇ ਨਾਮ ਤੇ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਉਸ ਤੋਂ ਬਾਅਦ ਸੰਗਤ ਜੀ ਬਾਬਾ ਬੁੱਢਾ ਜੀ ਦੇ ਚਿੱਠੀ ਲਿਖਣ ਤੇ ਗੁਰੂ ਜੀ ਚੇਤ ਦੇ ਮਹੀਨੇ ਵਿੱਚ ਅੰਮ੍ਰਿਤਸਰ ਨੂੰ ਚਲੇ ਗਏ ਤੇ ਜਾ ਕੇ ਵਿਸਾਖੀ ਮਨਾਈ। ਤੇ ਸੰਗਤ ਜੀ ਫਿਰ ਗੁਰੂ ਜੀ ਦਾ ਦੂਜੀ ਵਾਰ Daroli Bhai ਆਉਣਾ। ਸੰਗਤ ਜੀ ਗੁਰੂ ਜੀ ਦੂਜੀ ਵਾਰ ਅੰਮ੍ਰਿਤਸਰ ਤੋਂ ਚੱਲ ਕੇ ਮਾਲਵੇ ਵਿੱਚ ਆਏ। ਤਦ ਗੁਰੂ ਜੀ ਦੇ ਨਾਲ ਤਿੰਨ ਹਜ਼ਾਰ ਸੂਰਮੇ ਅਤੇ ਰਬਾਬੀ ਨਾਲ ਸਨ, ਜਿਨ੍ਹਾਂ ਦਾ ਨਾਮ ਬਾਬਕ ਲਿਖਿਆ ਹੈ। ਸਾਰਾ ਵਹੀਰ ਡਰੋਲੀ ਆ ਪਹੁੰਚਾ। ਭਾਈ ਸਾਈਂ ਦਾਸ ਨੇ ਬੜੇ ਸਤਿਕਾਰ ਨਾਲ ਆਸਣ ਲਗਵਾਏ। ਗੁਰੂ ਜੀ ਕਾਫੀ ਚਿਰ ਇੱਥੇ ਰਹੇ ਅਤੇ ਸੰਗਤਾਂ ਨੂੰ ਤਾਰਿਆ ਤੇ ਭਾਈ ਸਾਧੂ ਵਰਗਿਆਂ ਨੂੰ ਸਿੱਖ ਬਣਾਇਆ। ਸੰਗਤ ਜੀ ਗੁਰੂ ਜੀ ਦੋ ਸਾਲ ਤਿੰਨ ਮਹੀਨੇ ਰਹੇ। ਅਚਾਨਕ mata damodari ji ਬਿਮਾਰ ਹੋ ਗਏ ਅਤੇ ਫੁਰਨਾ ਕੀਤਾ ਤੇ ਕਹਿਣ ਲੱਗੇ, ਤੁਸੀਂ ਸਾਡਾ ਕਿਹੋ ਜਿਹੀ ਧਰਤੀ ਤੇ ਅੰਤ ਕਰਵਾਉਣ ਲੱਗੇ ਹੋ।
ਤਾਂ ਸੰਗਤ ਜੀ, ਗੁਰੂ ਜੀ ਨੇ ਵਰ ਦਿੱਤਾ ਕਿ ਭਲੀਏ, ਅਸੀਂ ਤਾਂ ਇੱਥੇ ਸਵਾ ਘੁਮਾ ਧਰਤੀ ਨੂੰ ਕਾਸ਼ੀ ਦਾ ਵਰ ਦਿੱਤਾ ਹੈ। ਜਿੱਥੇ mata damodari ji ਦਾ ਅੱਠ ਸਾਉਣ ਨੂੰ ਸੰਸਕਾਰ ਹੋਇਆ, ਉੱਥੇ ਸੰਗਤ ਜੀ ਗੁਰਦੁਆਰਾ ਸਾਹਿਬ ਮੌਜੂਦ ਹੈ, ਜਿਸ ਦੇ ਆਪਾਂ ਅਗਲੀ ਵੀਡੀਓ ਦੇ ਵਿੱਚ ਦਰਸ਼ਨ ਕਰਾਂਗੇ। ਉਸ ਤੋਂ ਬਾਅਦ ਸੰਗਤ ਜੀ, mata ramo ji, ਜੋ ਸਾਈਂ ਦਾਸ ਜੀ ਦੀ ਮਹਿਲਾ ਸਨ ਅਤੇ mata damodari ji ਦੀ ਭੈਣ ਸਨ, ਗੁਰੂ ਜੀ ਨੂੰ ਕਹਿਣ ਲੱਗੇ ਕਿ ਸਾਡਾ ਮਨ ਉਦਾਸ ਹੈ। ਗੁਰੂ ਜੀ ਕਹਿਣ ਲੱਗੇ, ਤੁਸੀਂ ਵੀ ਸੱਚਖੰਡ ਚਲੇ ਜਾਓ। ਤਾਂ ਇਹ ਵੀ ਸੰਗਤ ਜੀ ਸੱਚਖੰਡ ਚਲੇ ਗਏ। ਇਸ ਤੋਂ ਬਾਅਦ ਸਾਈਂ ਦਾਸ ਜੀ ਨੇ ਬੇਨਤੀ ਕੀਤੀ ਕਿ ਮੇਰਾ ਚਿੱਤ ਵੀ ਇਸ ਦੁਨੀਆ ਤੋਂ ਉਪਰਾਮ ਹੋ ਗਿਆ। ਤਾਂ ਗੁਰੂ ਜੀ ਕਹਿੰਦੇ, ਤੁਸੀਂ ਵੀ ਸੱਚਖੰਡ ਚਲੇ ਜਾਓ। ਤਾਂ ਇਹ ਵੀ ਸੰਗਤ ਜੀ ਸੱਚਖੰਡ ਚਲੇ ਗਏ। ਤਾਂ ਇਸ ਤੋਂ ਬਾਅਦ ਸੰਗਤ ਜੀ, ਮਾਤਾ ਦਇਆ ਜੀ ਤੇ ਬਾਬਾ ਨਾਰਾਇਣ ਦਾਸ ਜੀ, ਜੋ mata damodari ji ਦੇ ਮਾਤਾ ਪਿਤਾ ਸਨ, ਜੋ ਪਿੰਡ ਡੱਲੇ ਦੇ ਵਾਸੀ ਸਨ, ਉਹ ਬਿਮਾਰ ਮਾਤਾ ਜੀ ਦਾ ਪਤਾ ਲੈਣ ਆਉਂਦੇ ਸਨ ਅਤੇ ਸਲੀਏ ਦੇ ਬਾਹਰ ਝਿੜੀ ਵਿੱਚ ਪਹੁੰਚੇ ਸਨ। Daroli Bhai ਤੋਂ ਜਾਂਦੀਆਂ ਸੰਗਤਾਂ ਤੋਂ ਪਤਾ ਲੱਗਿਆ ਕਿ ਦਮੋਦਰੀ ਜੀ, ਰਾਮੋ ਜੀ ਅਤੇ ਸਾਈਂ ਦਾਸ ਜੀ ਤਾਂ ਸੱਚਖੰਡ ਚਲੇ ਗਏ। ਤਾਂ ਸੁਣ ਕੇ ਨਿਰਬਲ ਹੋ ਕੇ ਉੱਥੇ ਹੀ ਪੈ ਗਏ। ਇੱਥੇ ਅੰਤਰਜਾਮੀ ਗੁਰੂ ਜੀ ਕਹਿਣ ਲੱਗੇ ਕਿ ਅਸੀਂ ਆਪਣੇ ਧਰਮ ਦੇ ਮਾਤਾ ਪਿਤਾ ਨੂੰ ਲੈ ਕੇ ਆਉਂਦੇ ਹਾਂ। ਤਾਂ ਗੁਰੂ ਜੀ ਸੰਗਤ ਜੀ ਆਪ ਝਿੜੀ ਵਿੱਚ ਪਹੁੰਚੇ। ਉੱਥੇ ਗੁਰਦੁਆਰਾ ਸਾਹਿਬ ਮੌਜੂਦ ਹੈ। ਉੱਥੋਂ ਮਾਤਾ ਪਿਤਾ ਜੀ ਨੂੰ ਲੈ ਕੇ ਡਰੋਲੀ ਪਹੁੰਚੇ। ਇੱਥੇ ਉਹ ਸਰੀਰ ਤਿਆਗ ਕਰਕੇ ਸੱਚਖੰਡ ਚਲੇ ਗਏ। ਇਹਨਾਂ ਦਾ ਸੰਸਕਾਰ ਵੀ ਸੰਗਤ ਜੀ ਇੱਥੇ ਹੀ ਕੀਤਾ ਗਿਆ। ਉਸ ਤੋਂ ਬਾਅਦ ਗੁਰੂ ਜੀ ਸੰਗਤਾਂ ਨੂੰ ਕੁਝ ਵਸਤੂਆਂ ਅਤੇ ਸਾਰੇ ਵਰ ਦੇ ਕੇ ਗੁਰੂ ਜੀ ਇੱਥੋਂ ਭਾਈ ਰੂਪ ਚੰਦ ਜੀ ਮਿਲ ਕੇ ਕਾਂਗੜ ਭਾਈ ਜੋਧ ਕੋਲ ਚਲੇ ਗਏ ਅਤੇ ਇਸ ਤੋਂ ਮਗਰੋਂ ਮਰਾਜ ਦੀ ਜੰਗ ਹੋਈ। ਤਾਂ ਸੰਗਤ ਜੀ, ਇਸੇ ਪਿੰਡ ਦੇ ਵਿੱਚ ਹੀ ਗੁਰੂ ਜੀ ਦੇ ਪੰਜ ਜੀ ਸੱਚਖੰਡ ਚਲੇ ਗਏ, ਜਿਨ੍ਹਾਂ ਦਾ ਸੰਸਕਾਰ ਸੰਗਤ ਜੀ Daroli Bhai ਦੇ ਵਿੱਚ ਹੀ ਕੀਤਾ ਗਿਆ ਹੈ। ਤੇ ਇਸ ਉਹਨਾਂ ਸਥਾਨਾਂ ਦੇ ਵੀ ਸੰਗਤ ਜੀ ਆਪਾਂ ਦਰਸ਼ਨ ਕਰਾਂਗੇ ਅਗਲੀਆਂ ਵੀਡੀਓ ਦੇ ਵਿੱਚ। ਤੇ ਸੰਗਤ ਜੀ, ਇਸੇ ਸਥਾਨ ਉੱਪਰ ਹੀ ਬਾਬਾ ਗੁਰਦਿੱਤਾ ਜੀ, ਜੋ ਕਿ ਮਰੀ ਹੋਈ ਗਊ ਨੂੰ ਜਿਉਂਦੇ ਕਰਨ ਦਾ ਦੋਸ਼ ਕਬੂਲਿਆ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹੁਕਮ ਅਨੁਸਾਰ ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ ਦਾ ਹੁਕਮ ਮੰਨ ਕੇ ਉਹ ਵੀ ਸੱਚਖੰਡ ਚਲੇ ਗਏ।
ਤੇ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ, ਜਿਸ ਦੇ ਵਿੱਚ ਆਪਾਂ ਜਾਣਿਆ ਕਿਵੇਂ ਡਰੋਲੀ ਪਿੰਡ ਜਿਹੜਾ ਹੋਂਦ ਵਿੱਚ ਆਇਆ ਤੇ ਗੁਰੂ ਸਾਹਿਬ ਜੀ ਆਪਣੇ ਸਾਂਢੂ ਸਾਈਂ ਦਾਸ ਜੀ ਦੇ ਕਹਿਣੇ ਉੱਪਰ ਇਸ ਪਿੰਡ Daroli Bhai ਵਿਖੇ ਆ ਕੇ ਨਿਵਾਸ ਕੀਤਾ ਤੇ ਬਹੁਤ ਲੰਬਾ ਸਮਾਂ ਤੱਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸੰਗਤ ਜੀ ਇਸ ਪਿੰਡ ਵਿੱਚ ਰੁਕੇ ਸੀ ਤੇ ਬਾਬਾ ਗੁਰਦਿੱਤਾ ਜੀ ਦਾ ਜਨਮ ਵੀ ਇਸੇ ਪਿੰਡ ਵਿੱਚ ਹੀ ਹੋਇਆ। ਤੇ ਸੰਗਤ ਜੀ, ਅਗਲੀ ਵੀਡੀਓ ਦੇ ਵਿੱਚ ਆਪਾਂ ਦਰਸ਼ਨ ਦੀਦਾਰੇ ਕਰਾਂਗੇ ਜੀ, ਜਿਸ ਸਥਾਨ ਉੱਪਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਨਿਵਾਸ ਕੀਤਾ ਸੀ, ਉਹ ਪੁਰਾਤਨ ਘਰ ਅੱਜ ਵੀ ਦਰਸ਼ਨਾਂ ਦੇ ਲਈ ਸੰਗਤ ਜੀ ਮੌਜੂਦ ਆ।
ਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਸਤਰ ਸੰਗਤ ਜੀ, mata damodari ji ਦਾ ਸ਼ਾਲ ਤੇ mata ramo ji ਦਾ ਸੰਦੂਕ ਵੀ ਸੰਗਤ ਜੀ ਦਰਸ਼ਨਾਂ ਦੇ ਲਈ ਬ- ਮੌਜੂਦ ਆ ਇਸ ਪਿੰਡ ਵਿੱਚ Daroli Bhai ਵਿਖੇ। ਤੇ ਸੰਗਤ ਜੀ, ਅਗਲੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਦਰਸ਼ਨ ਦੀਦਾਰੇ ਉਹਨਾਂ ਸਾਰੇ ਸਥਾਨਾਂ ਦੇ। ਤੇ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ ਤੇ ਚੈਨਲ ਨਾਲ ਆਪਣੇ ਨਾਲ ਜੁੜੇ ਰਹੋ ਤਾਂ ਕਿ ਤੁਸੀਂ ਵੀ ਵਧੀਆ ਤਰ੍ਹਾਂ ਸਾਰੇ ਸਥਾਨਾਂ ਦੇ ਦਰਸ਼ਨ ਕਰ ਸਕੋ Daroli Bhai ਵਿਖੇ ਜੋ ਜੋ ਮੌਜੂਦ ਹੈ। ਤੇ ਆਪਾਂ ਸਾਰਾ ਇਤਿਹਾਸ ਤੁਹਾਡੇ ਨਾਲ ਕੱਲਾ ਕੱਲਾ ਸਾਂਝਾ ਕਰਾਂਗੇ, ਇਕੱਲੇ ਇਕੱਲੇ ਸਥਾਨ ਦਾ ਨਾਲ ਨਾਲ ਕਰਾਂਗੇ ਦਰਸ਼ਨ ਤੇ ਨਾਲ ਨਾਲ ਤੁਹਾਡੇ ਨਾਲ ਇਤਿਹਾਸ ਦੀ ਸਾਂਝ ਪਾਵਾਂਗੇ। ਤੇ ਸੰਗਤ ਜੀ, ਇਹ ਵੀਡੀਓ ਸੀ ਆਪਣੀ ਅੱਜ ਦੀ ਤੇ ਮਿਲਦੇ ਹਾਂ ਤੁਹਾਨੂੰ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ।